ਅਗਰ ਘਰ ਦੇ ਵਿੱਚ ਤੁਸੀਂ ਵੀ ਗੈਸ ਗੀਜ਼ਰ ਰੱਖਿਆ ਹੋਇਆ ਤਾਂ ਤੁਸੀਂ ਸਾਵਧਾਨ ਹੋ ਜਾਓ, ਇੱਕ ਛੋਟੀ ਜਿਹੀ ਅਣਗਹਿਲੀ ਤੁਹਾਡੀ ਜਾਨ ਵੀ ਲੈ ਸਕਦੀ ਹੈ। ਜੀ ਹਾਂ, ਤਾਜ਼ਾ ਮਾਮਲਾ ਅੰਮ੍ਰਿ- ਅੰਮ੍ਰਿਤਸਰ ਦਾ ਸਾਹਮਣੇ ਆਇਆ, ਜਿੱਥੇ ਕਿ ਇੱਕ ਕੋਠੀ ਦੇ ਵਿੱਚ ਗੀਜ਼ਰ ਜਿਹੜਾ ਗੈਸ ਹੈਗਾ ਸੀ ਉਹ ਘਰ ਵਿੱਚ ਵਰਤਦੇ ਸੀ, ਲੇਕਿਨ ਜਦੋਂ ਉਸ ਦੀ ਕੋਈ ਚੀਜ਼ ਪਾਰਟ ਬਦਲਣ ਦੀ ਲੋੜ ਪਈ ਤਾਂ ਅਨ- ਥੋੜ੍ਹੀ ਜਿਹੀ ਅਣਗਹਿਲੀ ਹੋਈ, ਜਿਸ ਤੋਂ ਬਾਅਦ ਉਹ ਬਲਾਸਟ ਹੋ ਗਿਆ। ਬਲਾਸਟ ਇੰਨਾ ਕੁ ਜ਼ਬਰਦਸਤ ਹੋਇਆ ਕਿ ਘਰ ਦੀਆਂ ਦੀਵਾਰਾਂ ਤੱਕ ਜਿਹੜੀਆਂ ਹੈਗੀਆਂ ਸੀ ਉਹ ਦਰਾਰਾਂ ਪੈ ਗਈਆਂ। ਇੱਕ ਨੌਜਵਾਨ ਜਿਹੜਾ ਹੈਗਾ ਸੀ ਘਰ ਦਾ, ਉਹ ਵੀ ਜਿਹੜਾ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਦੌਰਾਨੇ ਇਲਾਜ ਉਹਦੀ ਹੁਣ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਮੌਤ ਹੋ ਗਈ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਉਸ ਕੋਠੀ ਦੇ, ਜਿੱਥੇ ਕਿ ਭਾਰੀ ਨੁਕਸਾਨ ਜਿਹੜਾ ਹੈਗਾ ਆ ਇਸ ਗੀਜ਼ਰ ਦੇ ਕਰਕੇ ਹੋ ਚੁੱਕਾ ਹੈਗਾ। ਤੁਹਾਡਾ ਕੀ ਕਹਿਣਾ ਇਸ ਬਾਰੇ? ਆਪਣੇ ਵਿਚਾਰ ਜ਼ਰੂਰ ਸਾਨੂੰ ਦਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ।
ਇਹਦੀ ਕੱਲ ਸ਼ਾਮੀ ਛੇ ਤਕਰੀਬਨ ਛੇ ਕੁ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ ਦੋ ਸੌ ਤੇਈ ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸੰਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਪਰ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਵੀ ਉਹ ਆਪਣੇ ਗੈਸ ਗੀਜਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਕ- ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ ਔਰ ਘਰ ਦੀਆਂ ਦੀਵਾਰਾਂ ਵੀ ਕਾਫੀ ਖਿਸਕੀਆਂ ਹੋਈਆਂ ਵਾ। ਉਹਨਾਂ ਨੂੰ ਵੀ ਥੋੜੀ ਜੀ ਮਤਲਬ ਕਿ ਫਲੇਮਸ ਨੇ ਜਿਹੜੀ ਆ ਉਹ ਲਪਟ ਜਿਹੜੀ ਮੂੰਹ ਤੇ ਪਈ ਸੀ, ਜੋ ਹਸਪੀਟਲ ਅਮਨਦੀਪ ਹਸਪਤਾਲ ਦਾਖਲ ਸਨ। ਅੱਜ ਮੈਂ ਆਪਣੇ ਵੱਲੋਂ ਫੋਰੈਂਸਿਕ ਟੀਮ ਜਿਹੜੀ ਆ ਬੁਲਾ ਕੇ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਕਰ ਰਿਹਾ, ਉਹ ਅੰਦਰ ਲੱਗੀ ਹੋਈ ਆ। ਔਰ ਜਿਹੜਾ ਅ, ਦਲਜੀਤ ਸਿੰਘ ਸੀ, ਜਿਹਦੇ ਨਾਲ ਜਿਹਦੇ ਵੱਲੋਂ ਸੈੱਲ ਚੇਂਜ ਕੀਤੇ ਜਾ ਰਹੇ ਸਨ, ਉਹ ਅਮਨਦੀਪ ਹਸਪੀਟਲ ਵਿੱਚ ਸੀ। ਜਸਟ ਹੁਣੇ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਦੀ ਡੈਥ ਹੋ ਚੁੱਕੀ ਆ। ਜੋ ਮੇਰਾ ਕੰਸਰਨ ਡਿਊਟੀ ਅਫਸਰ ਜਿਹੜਾ ਏਐਸਆਈ ਸ਼ਾਮ ਸਿੰਘ ਜਿਹੜਾ ਉੱਥੇ ਗਿਆ ਹੋਇਆ ਵਾ, ਜੋ ਵੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਸਰ, ਹੁਣ ਤੱਕ ਕੀ ਕਾਰਵਾਈ ਸਾਹਮਣੇ ਆਈ ਹੈ?
ਫਿਲਹਾਲ ਅਜੇ ਫੋਰੈਂਸਿਕ ਟੀਮ ਲੱਗੀ ਹੋਈ ਹੈ ਜੀ। ਨੈਕਸਟ ਇਹਦੇ ਬਾਰੇ ਅੱਜ ਕਾਰਨਾਂ ਬਾਰੇ ਪਤਾ ਲਗਾਵਾਂਗੇ ਕਿ ਕਿਹਨਾਂ ਕਾਰਨਾਂ ਕਰਕੇ ਇਹ ਮਤਲਬ ਕਿ ਇਨਸੀਡੈਂਟ ਹੋਈ ਆ ਔਰ ਕੈਜੂਅਲਟੀ ਜਿਹੜੀ ਅੱਜ ਹੋਈ ਆ ਕਿਉਂ ਹੋਈ ਹੈ, ਉਹਦੇ ਬਾਰੇ ਜਿਹੜੀ ਫੋਰੈਂਸਿਕ ਟੀਮ ਦਾ ਜਿਹੜੀ ਉਹ ਸੈਂਪਲ ਲੈ ਰਹੇ ਨੇ।